ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਬਠਿੰਡਾ ਦੇ ਮਾਨਸਾ ਰੋਡ ਤੇ ਬੀਤੇ ਕੱਲ ਦਰਖਤ ਪੱਟੇ ਜਾ ਰਹੇ ਸੀ, ਜਿਸ ਨੂੰ ਲੈ ਕੇ ਸੰਘਰਸ਼ ਵਿੱਢਿਆ ਗਿਆ। ਤੁਹਾਨੂੰ ਨਾਲ ਦੀ ਨਾਲ ਤਸਵੀਰਾਂ ਵੀ ਦਿਖਾ ਦਿੰਦੇ ਆ ਵੀ ਕਾਫੀ ਮੋਟੇ ਦਰਖਤ ਆ, ਵੱਡੇ ਦਰਖਤ ਆ, ਜਿਹੜੇ ਦੱਸਿਆ ਜਾ ਰਿਹਾ ਪੱਚੀ ਪੱਚੀ ਤੀਹ ਤੀਹ ਸਾਲ ਜਾਂ ਪੰਜਾਹ ਸਾਲ ਪੁਰਾਣੇ ਜਿਹੜੇ ਦਰਖਤ ਆ, ਉਹਨਾਂ ਨੂੰ ਮਨਜ਼ੂਰੀ ਵੀ ਮਿਲ ਗਈ ਆ ਤੇ ਠੇਕੇਦਾਰ ਨੂੰ ਠੇਕਾ ਵੀ ਦੇ ਦਿੱਤਾ ਤੇ ਕੱਟਿਆ ਜਾ ਰਿਹਾ। ਪਰ ਇਸ ਨੂੰ ਲੈ ਕੇ ਸੰਘਰਸ਼ ਵਿੱਢਿਆ ਗਿਆ ਤੇ ਹੁਣ ਮਤੀਦਾਸ ਮੁਹੱਲੇ ਦੇ ਨਾਲ ਕਲੋਨੀ ਦੇ ਬਿਲਕੁਲ ਸਾਹਮਣੇ ਜਿਹੜਾ ਇਹ ਦਰਖਤ ਕੱਟਣ ਦਾ ਕੰਮ ਚੱਲ ਰਿਹਾ ਸੀ ਤੇ ਜਥੇਬੰਦੀਆਂ ਵੱਲੋਂ ਇਕੱਠੇ ਹੋ ਕੇ ਸੰਸਥਾਵਾਂ ਵੱਲੋਂ ਜਿਹੜਾ ਸੰਘਰਸ਼ ਵਿੱਢਿਆ ਗਿਆ। ਗੱਲਬਾਤ ਕਰਦੇ ਹਾਂ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਕਮਲਜੀਤ ਸਿੰਘ ਭੰਗੂ।
ਭੰਗੂ ਸਾਹਿਬ, ਜਿਹੜੇ ਦਰਖਤ ਕੱਟੇ ਗਏ ਆ, ਕਿਵੇਂ ਦੇਖਦੇ ਹੋ, ਤੁਹਾਡੇ ਵੱਲੋਂ ਸੰਘਰਸ਼ ਵਿੱਢਿਆ ਗਿਆ?
ਪਹਿਲੀ ਗੱਲ ਤਾਂ ਵੀ ਆਪਾਂ ਜਿੰਨੀ ਵੀ ਇਹਦੀ ਨਿੰਦਿਆ ਕਰੀਏ ਓਨੀ ਥੋੜੀ ਹੈ। ਦੇਖੋ, ਪੰਤਾਲੀ ਪੰਜਾਹ ਸਾਲ ਪੁਰਾਣੇ ਦਰਖਤ ਹੈ ਜਿਹੜੇ ਇਹਨਾਂ ਨੇ ਅੱਧੇ ਘੰਟੇ ਦੇ ਵਿੱਚ ਵੱਢ ਕੇ ਸੁੱਟਤੇ। ਬਹੁਤ ਦੁਖਦ ਘਟਨਾ ਹੈ ਔਰ ਅਸੀਂ ਸਾਰੇ ਇਸੇ ਲਈ ਇਕੱਠੇ ਹੋਏ। ਕੱਲ ਫੋਨ ਵੀ ਆਇਆ ਸੀ, ਤੁਹਾਡਾ ਵੀ ਫੋਨ ਆਇਆ ਸੀਗਾ ਵੀ ਐਂ ਕਰਕੇ ਆ ਗੱਲ ਹੋ ਗਈ। ਉਹ ਇਲੈਕਸ਼ਨਾਂ ਕਰਕੇ ਬਾਹਰ ਸੀ, ਸਾਡੀ ਟੀਮ ਦੇ ਮੈਂਬਰ ਆਏ ਸੀਗੇ ਇੱਥੇ ਤੇ ਕੱਲ ਦੇ ਚੱਲ ਰਿਹਾ ਧਰਨਾ ਚੱਲ ਰਿਹਾ ਸਾਰਿਆਂ ਦਾ।
ਕੀ ਸਮਝਦੇ ਹੋ, ਕਹਿੰਦੇ ਵੀ ਠੇਕੇਦਾਰ ਕਹਿ ਰਿਹਾ ਸੀ, ਕਹਿੰਦਾ ਮਨਜ਼ੂਰੀ ਆ, ਮਨਜ਼ੂਰੀ ਨੂੰ ਕਿਵੇਂ ਦੇਖ?
ਹਾਂ, ਸਾਨੂੰ ਵੀ ਪਤਾ ਲੱਗਿਆ, ਅਸੀਂ ਵੀ ਸੋਸ਼ਲ ਮੀਡੀਆ ਦੇਖੀ ਸੀ ਵੀ ਮਨਜ਼ੂਰੀ ਹੈਗੀ ਹੈ। ਮਨਜ਼ੂਰੀ ਦਾ ਤਾਂ ਹੈਰਾਨੀ ਵਾਲੀ ਗੱਲ ਹੈਗੀ ਹੈ ਵੀ ਐਡੇ ਐਡੇ ਵੱਡੇ ਦਰਖਤ ਪੱਟਣ ਦੀ ਮਨਜ਼ੂਰੀ, ਔਰ ਮੇਰੇ ਖਿਆਲ 'ਚ ਸ਼ਾਇਦ ਇਹ ਦੋ ਢਾਈ ਸੌ ਫੁੱਟ ਦਾ ਇਹਨਾਂ ਦਾ ਮੱਥਾ ਹੋਣਾ। ਸਿਰਫ ਇੰਨੇ ਦੀ ਹੀ ਕਿਉਂ ਮਨਜ਼ੂਰੀ? ਸਾਰੇ ਤਲਵੰਡੀ ਤੱਕ ਦੀ ਮਨਜ਼ੂਰੀ ਦੇ ਦਿੰਦੇ, ਸਾਰੇ ਪੱਟ ਦਿੰਦੇ, ਕਿਉਂਕਿ ਦੇਖੋ ਵਿਕਾਸ ਕਰਨਾ ਹੈ ਤਾਂ ਆਪਾਂ ਨੂੰ ਇੰਨਾ ਕੁ ਤਾਂ ਝੱਲਣਾ ਪੈਣਾ, ਪਰ ਸਿਰਫ ਇੱਕ ਕਲੋਨੀ ਦਾ ਵਿਕਾਸ ਕਰਨਾ ਹੈ, ਉਹ ਹੈਰਾਨੀ ਵਾਲੀ ਗੱਲ ਹੈ ਵੀ ਆਪਾਂ ਉਹਦੇ ਵਾਸਤੇ ਵੀ ਮਨਜ਼ੂਰੀ ਦੇਤੀ, ਗਲਤ ਹੈ ਇਹ।
ਨਾਲੇ ਜਿਵੇਂ ਕਹਿੰਦੇ ਵੀ ਐਨਜੀਟੀ ਛੇਤੀ ਮਨਜ਼ੂਰੀ ਨਹੀਂ ਦਿੰਦੇ, ਜੇ ਇਸ ਤਰ੍ਹਾਂ ਕਲੋਨੀਆਂ ਵਾਲੇ ਮਨਜ਼ੂਰੀਆਂ ਹੀ ਲੈਣ ਲੱਗ ਗਏ ਤਾਂ ਫਿਰ ਹਰ ਕਲੋਨੀ ਦੇ ਸਾਹਮਣੇ ਰੋਡ ਤੋਂ ਜਿਹੜੇ ਖਾਲੀ ਹੋ ਜਾਣਗੇ।
ਬਿਲਕੁਲ ਸਹੀ ਹੈ ਜੀ, ਇਹੀ ਤਾਂ ਹੈਰਾਨੀ ਵਾਲੀ ਗੱਲ ਹੈ ਵੀ ਉਹਨਾਂ ਨੇ ਮਨਜ਼ੂਰੀ ਕਿਵੇਂ ਦੇਤੀ। ਹੁਣ ਜੇ ਕਿਸਾਨ ਕਿਤੇ ਪਰਾਲੀ ਨੂੰ ਅੱਗ ਲਾਉਂਦਾ, ਉਹ ਤਾਂ ਕਹਿੰਦੇ ਜੀ ਇਹ ਦੇਸ਼ ਵਿਰੋਧੀ ਹੈ, ਇਹ ਇਹ ਵਾਤਾਵਰਨ ਵਿਰੋਧੀ ਹੈ ਵੀ ਇਹ ਪਰਾਲੀ ਨੂੰ ਅੱਗ ਲਾਤੀ ਜੀ, ਤੇ ਹੁਣ ਤੱਕ ਕਿਸੇ ਕਿਸਾਨ ਦੇ ਵੀ ਨਹੀਂ ਹੈ, ਤੇ ਇਹਨਾਂ ਨੂੰ ਅਸੀਂ ਐਡੇ ਵੱਡੇ ਵੱਡੇ ਦਰਖਤ ਪੱਟਣ ਦੀ ਮਨਜ਼ੂਰੀ ਕਿਵੇਂ ਦੇਤੀ ਇਹਨਾਂ ਨੂੰ?
ਤੁਸੀਂ ਵੀ ਦੱਸਿਆ ਸੀ ਵੀ ਸੁੱਕੇ ਦਰਖਤ ਦੀ ਤੁਹਾਡੇ ਵੱਲੋਂ ਐਪਲੀਕੇਸ਼ਨ ਦਿੱਤੀ ਗਈ ਸੀ ਤੇ ਉਹਦੀ ਮਨਜ਼ੂਰੀ ਨਹੀਂ ਮਿਲੀ, ਕੀ ਸੀ ਉਹ?
ਹਾਂਜੀ, ਮੇਰਾ ਵਾਰਡ ਹੈਗਾ ਗਿਆਰਾਂ ਨੰਬਰ ਔਰ ਸੌ ਫੁੱਟੀ ਤੇ ਸ਼ਾਂਤ ਨਗਰ ਦੀਆਂ ਝੁੱਗੀਆਂ, ਉੱਥੇ ਇੱਕ ਸੜਕ ਦੇ ਵਿਚਾਲੇ ਆਉਂਦਾ ਦਰਖਤ ਔਰ ਤਿੰਨ ਸਾਲ ਹੋ ਗਏ ਉਹਦੀ ਮਨਜ਼ੂਰੀ ਅਸੀਂ ਲਿਖ ਕੇ ਲੈਟਰ ਦਿੱਤਾ ਹੋਇਆ ਵੀ ਇਹ ਦਰਖਤ ਸੜਕ ਦੇ ਵਿਚਾਲੇ ਹੈ ਜਾਂ ਡਿੱਗ ਸਕਦਾ ਹੈ, ਕੋਈ ਹਾਦਸਾ ਵਾਪਰ ਸਕਦਾ ਹੈ, ਵੀ ਇਹਨੂੰ ਪੱਟਣ ਦੀ ਜਾਂ ਇਹਨੂੰ ਮੁੱਢ ਤੋਂ ਵੱਢਣ ਦੀ ਮਨਜ਼ੂਰੀ ਦਿੱਤੀ ਜਾਵੇ। ਹਜੇ ਤੱਕ ਉਹਦੀ ਮਨਜ਼ੂਰੀ ਨਹੀਂ ਮਿਲੀ। ਤੇ ਇਹ ਕਮਾਲ ਹੋ ਗਈ, ਹਰੇ ਦਰਖਤ ਚਾਲੀ ਪੰਤਾਲੀ ਸਾਲ ਪੁਰਾਣੇ ਦਰਖਤ ਔਰ ਤੀਹ ਦਰਖਤਾਂ ਦਾ ਇਹਨਾਂ ਨੂੰ ਮਨਜ਼ੂਰੀ ਦਿੱਤੀ ਪੱਟਣ ਦੀ। ਵੀ ਕਮਾਲ ਦੀ ਗੱਲ ਹੈ ਵੀ ਕਿੱਥੇ ਸਿਸਟਮ ਕਿੱਥੇ ਆ ਸਾਡਾ।
ਇੱਕ ਭਾਗੂ ਰੋਡ ਤੇ ਵਾਟਰ ਸਪਲਾਈ ਦੇ ਦਫ਼ਤਰ ਕੋਲ ਤੁਸੀਂ ਦੇਖਿਆ ਹੋਣਾ ਵੀ ਇੱਕ ਸੜਕ ਦੇ ਵਿਚਾਲੇ ਦਰਖਤ ਆਉਂਦਾ ਤੇ ਉਹਨੂੰ ਜਿਹੜਾ ਅ, ਅੱਗੇ ਤੋਂ ਕਵਰ ਕਰ ਦਿੱਤਾ ਗਿਆ, ਜਦੋਂ ਕਿ ਉਹ ਕੱਟਿਆ ਜਾ ਸਕਦਾ ਸੀ, ਹਾਦਸਾ ਵੀ ਵਾਪਰ ਸਕਦਾ, ਪਰ ਉਹਨੂੰ ਨਹੀਂ ਪੱਟਿਆ ਗਿਆ, ਨਾ ਹੀ ਉਹਨੂੰ ਕੱਟਣ ਦੀ ਮਨਜ਼ੂਰੀ ਲਈ ਕਿਸੇ ਨੇ, ਨਾ ਹੀ ਦਿੱਤੀ, ਤੇ ਜਿਹੜੇ ਸਾਈਡ ਤੇ ਖੜੇ ਸੀ ਉਹਨਾਂ ਨੂੰ ਮਨਜ਼ੂਰੀ ਮਿਲੀ।
ਹਾਂਜੀ, ਬਿਲਕੁਲ ਹੈ। ਔਰ ਉਹਦੇ 'ਚ ਉਹ ਸੜਕ ਜਿਹੜੀ ਹੈਗੀ ਹੈ, ਅਸੀਂ ਡੀ ਸਾਹਿਬ ਨੂੰ ਕਹਿ ਕੇ ਅਸੀਂ ਹੀ ਉਦੋਂ ਕੰਧ ਪਿੱਛੇ ਹਟਵਾਈ ਸੀਗੀ, ਸੜਕ ਚੌੜੀ ਕਰਨ ਦੀ ਮਨਜ਼ੂਰੀ ਲਈ ਸੀ। ਔਰ ਟਾਹਲੀ ਦਾ ਵੀ ਅਸੀਂ ਹੀ ਉਹਨਾਂ ਨੂੰ ਕਿਹਾ ਸੀਗਾ ਵੀ ਟਾਹਲੀ ਅਸੀਂ ਇਹ ਨਹੀਂ ਕਹਿੰਦੇ ਪੱਟੋ ਇਹਨੂੰ, ਇਹਨੂੰ ਖੁੰਘ ਕੇ ਕਿਤੇ ਹੋਰ ਲਾ ਦਿਓ, ਜੇ ਨਹੀਂ ਖੁੰਘ ਸਕਦਾ ਇਹਨੂੰ ਪੱਟਿਓ ਨਾ। ਉੱਥੇ ਚਲੋ ਸਾਨੂੰ ਬਹੁਤ ਬੰਦੇ ਨੇ ਕਹਿੰਦੇ ਯਾਰ ਤੁਸੀਂ ਇਹ ਗਲਤ ਕਰਤਾ ਸੜਕ ਦੇ ਵਿਚਾਲੇ, ਸਾਨੂੰ ਵੀ ਪਤਾ ਸੜਕ ਦੇ ਵਿਚਾਲੇ ਆ ਗਈ, ਪਰ ਅਸੀਂ ਇਹ ਕਿਵੇਂ ਕਹਿ ਸਕਦੇ ਵੀ ਇਹਨੂੰ ਪੱਟ ਦਿਓ ਜੀ? ਸਾਡਾ ਕੰਮ ਤਾਂ ਦਰਖਤ ਲਾਉਣਾ ਹੈ ਔਰ ਸੰਭਾਲਣਾ ਉਹਨਾਂ ਨੂੰ, ਪੱਟਣਾ ਨਹੀਂ ਹੈ। ਹਾਂ, ਉਹ ਕਾਫੀ ਬੰਦੇ ਨੇ ਕੋਸ਼ਿਸ਼ ਕੀਤੀ, ਡੀਸੀ ਸਾਹਿਬ ਨੂੰ ਵੀ ਮਿਲੇ, ਪਰ ਕਿਸੇ ਨੇ ਉਹਨੂੰ ਮਨਜ਼ੂਰੀ ਨਹੀਂ ਦਿੱਤੀ ਔਰ ਸੜਕ ਦੇ ਵਿਚਾਲੇ ਆ ਉਹ। ਹੁਣ ਕਾਰਪੋਰੇਸ਼ਨ ਨੇ ਉਹਦੇ ਇੱਕ ਡਿਵਾਈਡਰ ਬਣਾਤਾ ਵੀ ਉਹ ਬਚਿਆ ਰਵੇ ਦਰਖਤ, ਹਾਦਸੇ ਤੋਂ ਵੀ ਬਚਿਆ ਰਵੇ। ਉੱਥੇ ਰਿਫਲੈਕਟਰ ਵੀ ਲਾਏ ਹੈ ਤੇ ਹੈ ਵਿਚਾਲੇ ਉਹ, ਪਰ ਸਾਡੀ ਕੋਸ਼ਿਸ਼ ਹੈ ਵੀ ਦਰਖਤ ਬਚਿਆ ਰਵੇ।
ਅ, ਤਹਿਸੀਲਦਾਰ ਸਾਹਿਬ ਵੀ ਆਏ ਸੀ, ਅ, ਗੱਲਬਾਤ ਹੋਈ ਆ, ਕੀ ਉਹਨਾਂ ਨੂੰ ਮੰਗ ਰੱਖੀ ਹੈ, ਕੀ ਕਹਿੰਦੇ ਨੇ ਉਹ?
ਹਾਂਜੀ, ਡੀ ਸਾਹਿਬ ਨੇ ਡਿਊਟੀ ਲਾਈ ਤਹਿਸੀਲਦਾਰ ਸਾਹਿਬ ਦੀ, ਉਹ ਸਾਡੇ ਕੋਲੇ ਆਏ ਸੀਗੇ। ਅਸੀਂ ਮੰਗ ਇਹੀ ਰੱਖੀ ਸੀ ਵੀ ਜਿਹੜੀ ਇਹਨਾਂ ਕੋਲੇ ਮਨਜ਼ੂਰੀ ਹੈ, ਜਿਹੜੇ ਦਰਖਤ ਹਜੇ ਪੱਟਣ ਵਾਲੇ ਰਹਿੰਦੇ ਆ, ਵੀ ਉਹ ਕੈਂਸਲ ਕੀਤੀ ਜਾਵੇ, ਇਹਦਾ ਠੇਕਾ ਕੈਂਸਲ ਕੀਤਾ ਜਾਵੇ ਔਰ ਇੱਥੇ ਦਰਖਤ ਹੋਰ ਲਾਏ ਜਾਣ। ਅਸੀਂ ਆਪਦੀ ਦੇਖ ਰੇਖ ਦੇ ਵਿੱਚ ਲਵਾਵਾਂਗੇ, ਪਰ ਜ਼ਿੰਮੇਵਾਰੀ ਸਾਂਭਣ ਦੀ ਇਹਨਾਂ ਦੀ ਹੋਊ। ਜੇ ਦਰਖਤ ਕੋਈ ਮੱਚਦਾ ਹੈ, ਖਰਾਬ ਹੁੰਦਾ ਹੈ, ਡੈਮੇਜ ਹੁੰਦਾ ਹੈ, ਤਾਂ ਕਲੋਨੀ ਦੀ ਜ਼ਿੰਮੇਵਾਰ ਹੋਊਗਾ ਉਹਦਾ। ਦੂਸਰਾ ਸਾਡਾ ਇਹ ਸੀ, ਜਿੰਨੇ ਵੀ ਆ ਦਰਖਤ ਪੱਟਦੇ ਇਹਨਾਂ ਨੇ, ਜਿਹੜਾ ਇਹਦਾ ਵੜਾਂਗ ਹੈ, ਬਾਲਣ ਹੈਗਾ, ਮੁੱਢ ਹੈਗੇ ਆ, ਵੀ ਉਹ ਗੁਰਦੁਆਰਾ ਸਾਹਿਬ ਨੂੰ ਦਾਨ ਕੀਤੇ ਜਾਣ। ਇਹ ਅਸੀਂ ਠੇਕੇਦਾਰ ਨੂੰ ਨਹੀਂ ਦੇਣੇ। ਇਹ ਮਨਜ਼ੂਰੀ ਦਿੱਤੀ ਹੈ ਵੀ ਅਸੀਂ ਗੁਰਦੁਆਰਾ ਸਾਹਿਬ ਵਾਸਤੇ ਲੈ ਜਾਈਏ ਲੰਗਰ ਵਾਸਤੇ।
ਅ, ਤਹਿਸੀਲਦਾਰ ਸਾਹਿਬ ਨੇ ਕੀ ਕਿਹਾ, ਅ, ਕਦੋਂ ਤੱਕ ਰਿਪਲਾਈ ਕਰਨਗੇ ਤੇ ਸੰਘਰਸ਼ ਕਿਵੇਂ ਕਰੋਗੇ?
ਡੀ ਸਾਹਿਬ ਕੋਲੇ ਚੱਲੇ ਆ ਜੀ ਤਹਿਸੀਲਦਾਰ ਸਾਹਿਬ, ਅਸੀਂ ਮੰਗ ਪੱਤਰ ਦਿੱਤਾ ਜਿਹੜਾ ਲੈ ਕੇ, ਉਹ ਕਹਿੰਦੇ ਵੀ ਅਸੀਂ ਉਹ 'ਤੇ ਰਹਿ ਕਰਕੇ ਉਹਦੇ ਇਨਕੁਆਇਰੀ ਮਾਰਕ ਕਰਕੇ, ਉਹ ਸਾਨੂੰ ਕਹਿੰਦੇ ਵੀ ਅੱਧੇ ਘੰਟੇ ਤੱਕ ਤੁਹਾਨੂੰ ਅਸੀਂ ਰਿਪਲਾਈ ਕਰ ਦਿਆਂਗੇ।
ਉਨੀ ਦੇਰ ਸੰਘਰਸ਼ ਜਾਰੀ ਹੋ?
ਹਾਂ, ਉਨੀ ਦੇਰ ਜਿੰਨਾ ਚਿਰ ਸਾਡੇ ਕੋਲੇ ਕੋਈ ਲਿਖਤੀ ਵਿਸ਼ਵਾਸ ਨਹੀਂ ਆਉਂਦਾ, ਸਾਡੇ ਕੋਲ ਵਿਸ਼ਵਾਸ ਪੱਤਰ ਨਹੀਂ ਆਉਂਦਾ, ਓਨਾ ਚਿਰ ਸਾਡਾ ਇਹ ਜਾਰੀ ਰਹੂਗਾ।
ਹਾਂ, ਕੀ ਨਾਮ ਹੈ ਜੀ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਰਿਟਾਇਰ ਸੂਬੇਦਾਰ ਜਗਰਾਜ ਸਿੰਘ, ਗੁ- ਗੁਰਦੁਆਰਾ ਸ਼ਹੀਦ ਭਾਈ ਮਤੀ ਦਾਸ ਤੇ ਮੁੱਖ ਸੇਵਾਦਾਰ ਹਾਂ। ਜਿਹੜਾ ਇਹ ਲੋਕਾਂ 'ਚ ਇੱਕ ਦਾ ਵਹਿਮ ਪਾਇਆ ਜਾਂਦਾ, ਮੈਂ ਇਹ ਕੱਢ ਦਿਆਂ ਤੁਹਾਡੇ ਮਾਧਿਅਮ ਨਾਲ, ਜਿਹੜੇ ਕਹਿੰਦੇ ਨੇ ਪਰਮਿਸ਼ਨ ਲਈ ਆ ਜੀ, ਇਹਨਾਂ ਨੂੰ ਭਲੇ ਮਾਨਸਾਂ ਨੂੰ ਪੁੱਛੋ, ਜਿਹੜੇ ਬ- ਬੰਦੇ ਕਹਿੰਦੇ ਨੇ ਵੀ ਪਰਮਿਸ਼ਨ ਲਈ ਆ, ਤੀਹ ਦਰਖਤਾਂ ਦੀ ਰੋਡ ਦੇ ਉੱਤੇ ਜਿਹੜੇ ਸਾਈਡ ਤੇ ਖੜੇ ਨੇ, ਕਿਹਨੇ ਦੇਤੀ ਪਰਮਿਸ਼ਨ? ਪਰਮਿਸ਼ਨ ਕਿਵੇਂ ਦਿੱਤੀ ਹੈ? ਇਹ ਰਾਜਨੀਤਿਕ ਤਰੀਕੇ ਨਾਲ ਲਾ ਲਓ ਜਾਂ ਗੁੱਟੀਆਂ ਦੇ ਹਿਸਾਬ ਨਾਲ ਲਾ ਲਓ, ਇਹ ਪਰਮਿਸ਼ਨ ਮਿਲੀ ਹੈ। ਐਦਾਂ ਪਰਮਿਸ਼ਨ ਕਦੇ ਵੀ ਨਹੀਂ ਮਿਲ ਸਕਦੀ। ਨਹੀਂ ਤਾਂ ਬਾਈ ਜੀ ਕਹਿ ਰਹੇ ਨੇ, ਦੱਸ ਰਹੇ ਸੀ ਇੱਥੇ ਵੀ ਸੁੱਕੇ ਦਰਖਤਾਂ ਨੂੰ ਕੱਟਣ ਦੀ ਪਰਮਿਸ਼ਨ ਵੀ ਤਿੰਨ ਤਿੰਨ ਸਾਲਾਂ ਤੋਂ ਨਹੀਂ ਮਿਲ ਰਹੀ, ਪਰ ਇਹ ਹਰੇ ਭਰੇ ਦਰਖਤ ਜਿਨ੍ਹਾਂ ਦੇ ਉੱਤੇ ਜਾਨਵਰ ਵੀ ਆਲਣੇ ਸੀ, ਬੱਚੇ ਸੀਗੇ, ਤੇ ਇੱਕ ਸਹਿਤੂਤ ਦਾ ਦਰਖਤ ਸੀ, ਇੱਕ ਬੇਰੀ ਦਾ ਦਰਖਤ ਸੀ, ਜਿਨ੍ਹਾਂ ਦੇ ਉੱਤੇ ਬੇਰ ਲੱਗਦੇ ਸੀ, ਤੋਤੇ ਬਹਿੰਦੇ ਸੀ ਇੱਥੇ, ਤੇ ਸਹਿਤੂਤ ਸੀ, ਤੂਤੀਆਂ ਜਾਨਵਰ ਖਾਂਦੇ ਸੀਗੇ, ਤੇ ਛਾਂ ਸੀ ਇੱਥੇ ਬਹੁਤ, ਗੱਡੀਆਂ ਸਾਹਮਣੇ ਲੋਕ ਲਾਉਂਦੇ ਸੀ ਇੱਥੇ।
ਇਹਨਾਂ ਨੇ ਪਤਾ ਨਹੀਂ ਆਪਣੇ ਇਹ ਸਿਰਫ ਟਾਈਮ ਸਕੋਰ ਨੂੰ ਦਿਖਾਉਣ ਵਾਸਤੇ ਤੇ ਐਡਾ ਵੱਡਾ ਜਿਹੜਾ ਕਤਲੇਆਮ ਕੀਤਾ, ਇਹ ਮੇਰੇ ਖਿਆਲ ਹੈ ਬਰਦਾਸ਼ਤ ਨਹੀਂ ਹੋਣਾ ਚਾਹੀਦਾ। ਜੇਕਰ ਇਹ ਰੌਲੇ ਗੋਲੇ ਦੇ ਵਿੱਚ ਚਲੀ ਜਾਂਦੀ ਹੈ ਗੱਲ, ਇਹ ਠੀਕ ਨਹੀਂ ਹੈ।
ਤੇ ਫਿਰ ਤੁਹਾਡਾ ਜਿਹੜਾ ਸੰਘਰਸ਼ ਜਾਰੀ ਰਹੂਗਾ?
ਬਿਲਕੁਲ ਸੰਘਰਸ਼ ਜਾਰੀ ਰਹੂਗਾ। ਅਸੀਂ ਤਾਂ ਇਹ ਵੀ ਦੱਸਿਆ ਸੀ ਅੱਜ ਇੱਕ ਵਜੇ ਅਸੀਂ ਰੋਡ ਵੀ ਬੰਦ ਕਰਾਂਗੇ, ਤੇ ਪਰ ਹੁਣ ਤਹਿਸੀਲਦਾਰ ਸਾਹਿਬ ਟਾਈਮ ਨਾਲ ਆ ਗਏ ਸੀਗੇ, ਸਾਤੋਂ ਮੰਗ ਪੱਤਰ ਵੀ ਲੈ ਗਏ। ਉਹਨਾਂ ਨੇ ਸਾਨੂੰ ਆਸ਼ਵਾਸਨ ਵੀ ਦਿੱਤਾ ਵੀ ਡੀਸੀ ਸਾਹਿਬ ਨਾਲ ਡਿਸਕਸ ਕਰਕੇ ਇਹਦੀ ਇਨਕੁਆਇਰੀ ਜ਼ਰੂਰ ਰੱਖਾਂਗੇ। ਇਨਕੁਆਇਰੀ ਜੇ ਹੋ ਜੇ ਤਾਂ ਤਕਰੀਬਨ ਸਾਨੂੰ ਇੱਕ ਸੌ ਇੱਕ ਪਰਸੈਂਟ ਇਹ ਹੈਗਾ ਵੀ ਇਹ ਗਲਤ ਇਨਕੁਆਇਰੀ ਤੇ ਨਿਕਲੂਗਾ ਕੰਮ।
ਤਾਂ ਭੈਣ ਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਜੀ?
ਮੇਰਾ ਨਾਮ ਮਨਦੀਪ ਕੌਰ ਸਿੱਧੂ ਆ। ਮੈਂ ਜਿਹੜੀ ਗੱਲ ਬਾਈ ਜੀ ਨੇ ਦੱਸੀ ਆ ਕਿ ਇਹ ਲੋਕ ਕਹਿੰਦੇ ਨੇ ਕਿ ਸਾਨੂੰ ਪਰਮਿਸ਼ਨ ਦਿੱਤੀ ਹੈ, ਇੱਕ ਪਰਮਿਸ਼ਨ ਦੀ ਗੱਲ ਦੱਸਦੇ ਆ। ਸਿਵਲ ਸਟੇਸ਼ਨ ਦੇ ਵਿੱਚ ਇੱਕ ਬੇਰੀ ਆ, ਉਹ ਬੇਰੀ ਲਈ ਅਸੀਂ ਐਪਲੀਕੇਸ਼ਨ ਦੇ ਚੁੱਕੇ ਆ, ਵਣ ਵਿਭਾਗ ਵਾਲਿਆਂ ਨੂੰ ਵੀ ਕਹਿ ਵੀ ਚੁੱਕੇ ਆ ਬਹੁਤ ਵਾਰੀ। ਉਹ ਬੇਰੀ ਨਾਲ ਜਿਹੜੀ ਜਮਾਂ ਵੀ ਸੜਕ ਤੇ ਝੁਕੀ ਹੋਈ ਆ, ਪਰ ਉਹਨੂੰ ਅੱਜ ਤੱਕ ਕੱਟਣ ਦਾ ਲਈ ਕੋਈ ਨਹੀਂ ਆਇਆ, ਕਿਉਂਕਿ ਉਹਦੇ ਨਾਲ ਨੁਕਸਾਨ ਵੀ ਬਹੁਤ ਹੁੰਦੇ ਨੇ। ਕੋਈ ਟਰੱਕ ਲੰਘਦਾ, ਕੋਈ ਹੋਰ ਗੱਡੀ ਲੰਘਦੀ ਆ, ਕੋਈ ਛੋਟੇ ਵਹੀਕਲ ਲੰਘਦੇ ਨੇ, ਹਰ ਇੱਕ ਵਿੱਚ ਫਸਦਾ। ਉਹਦੀ ਪਰਮਿਸ਼ਨ ਤਾਂ ਅੱਜ ਤੱਕ ਮਿਲੀ ਨਹੀਂ ਹੈਗੀ, ਤੇ ਇਹਨਾਂ ਦਰਖਤਾਂ ਦੀ ਪਰਮਿਸ਼ਨ ਇੰਨੀ ਛੇਤੀ ਕਿਵੇਂ ਮਿਲ ਗਈ? ਸਾਨੂੰ ਇਸ ਗੱਲ ਦੀ ਸਮਝ ਤੋਂ ਹੀ ਗੱਲ ਬਾਹਰ ਆ ਵੀ ਇਹਨਾਂ ਦੀ ਕੱਲਿਆਂ ਦੀ ਪਰਮਿਸ਼ਨ, ਉਹ ਵੀ ਹਰੇ ਭਰਿਆਂ ਦੀ, ਜਿਹੜਾ ਦਰਖਤ ਨੁਕਸਾਨ ਕਰ ਰਿਹਾ ਉਹਦੀ ਪਰਮਿਸ਼ਨ ਨਹੀਂ ਮਿਲ ਰਹੀ, ਤੇ ਇਹਨਾਂ ਦਾ ਕੋਈ ਨੁਕਸਾਨ ਨਹੀਂ ਸੀ, ਜਿਨ੍ਹਾਂ ਤੇ ਹਜ਼ਾਰਾਂ ਪੰਛੀਆਂ ਦੇ ਆਪਦੇ ਘਰ ਬਣਾਏ ਹੋਏ ਸੀ ਤੇ ਉਹ ਅੱਜ ਉਜਾੜਤੇ ਨੇ, ਤੇ ਇਹਨਾਂ ਦੀ ਪਰਮਿਸ਼ਨ ਕਿੰਨੀ ਮਿਲਦੇ? ਜਦ ਕਿ ਕਿਸੇ ਵੀ ਦਰਖਤ ਦੀ ਕੋਈ ਨੁਕਸਾਨ ਨਹੀਂ ਸੀ, ਨਾ ਤਾਂ ਇਹਨਾਂ ਦੇ ਆਪਦੇ ਜੋ ਵੀ ਇਹਨਾਂ ਇਹ ਬਣਾ ਰਹੇ ਨੇ ਸ਼ਾਪਿੰਗ ਕੰਪਲੈਕਸ ਬਣਾ ਰਹੇ ਨੇ, ਨਾ ਤਾਂ ਇਹਨਾਂ ਦਾ ਕੋਈ ਨੁਕਸਾਨ ਸੀ। ਇਹ ਸਿਆਣੇ ਹੁੰਦੇ ਇਹਨੂੰ ਰੈਨੋਵੇਟ ਕਰਕੇ ਉੱਪਰ ਸੋਹਣੀਆਂ ਛਤਰੀਆਂ ਇਹਨਾਂ ਦੀਆਂ ਬਣਾ ਕੇ ਤੇ ਕਰ ਸਕਦੇ ਸੀ, ਪਰ ਇਹਨਾਂ ਨੂੰ ਵੱਢਣ ਦੀ ਕਿਹਨੇ ਪਰਮਿਸ਼ਨ ਦਿੱਤੀ ਇਹ ਨਹੀਂ ਪਤਾ।
ਹੁਣ ਤੋਂ ਤੁਸੀਂ ਵੀ ਅਹ, ਕਾਫੀ ਮੈਂ ਦੇਖ ਰਿਹਾ ਲੇਡੀਜ਼ ਕਾਫੀ ਨੇ, ਲੱਗਦਾ ਸੰਘਰਸ਼ ਕਰੋਗੇ ਇਹਨਾਂ ਦੇ ਨਾਲ?
ਵੀਰੇ ਅਸੀਂ ਪੂਰਾ ਕਰਾਂਗੇ। ਇਹ ਓਨਾ ਦੁੱਖ ਹੁੰਦਾ ਜਿਵੇਂ ਇੱਕ ਸਾਡੇ ਬੱਚੇ ਨੂੰ ਸੱਟ ਵੱਜ ਗਈ ਹੁੰਦੀ ਆ, ਓਨਾ ਹੀ ਦੁੱਖ ਆ, ਕਿਉਂਕਿ ਸਾਡੇ ਰੁੱਖਾਂ ਦੇ ਰਖਵਾਲਿਆਂ ਨੇ ਪੰਜਾਬ ਦੇ ਵਿੱਚ ਪਹਿਲਾ ਸ਼ਹਿਰ ਬਠਿੰਡਾ ਜਿਹਨੂੰ ਇੰਨਾ ਸੁੰਦਰ ਤੇ ਇੰਨੇ ਦਰਖਤ ਲਗਾ ਕੇ ਹਰਿਆ ਭਰਿਆ ਬਣਾਤਾ, ਤੇ ਅਸੀਂ ਆਏ ਕਿਵੇਂ ਦਰਖਤ ਉਜਾੜਨ ਦੇ ਦਾਂਗੇ ਇਹਨਾਂ ਨੂੰ? ਇਹ ਸੰਘਰਸ਼ ਜਿੰਨਾ ਵੀ ਵੱਡਾ ਹੋਇਆ ਓਨਾ ਵੱਡਾ ਕਰਾਂਗੇ।
ਅਹ, ਕੀ ਨਾਮ ਹੈ ਜੀ ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅਹ, ਸੰਘਰਸ਼ ਵਿੱਢਿਆ ਜਾਂ ਦਰਖਤ ਕੱਟਿਆ?
ਉਹਦੇ 'ਚ ਇਹ ਆ ਵੀਰ ਕਿ ਅਸੀਂ ਤਾਂ ਦਰਖਤ ਬਚਾਉਣ ਖਾਤਰ ਸੰਘਰਸ਼ ਕਰ ਰਹੇ ਹਾਂ, ਨਾ ਤਾਂ ਸਾਡਾ ਨਿੱਜੀ ਹੈ, ਨਾ ਸਾਨੂੰ ਇਹਦਾ ਕੋਈ ਮਤਲਬ ਮੁੱਲ ਐ ਵੀ ਕੋਈ ਸਾਡਾ ਕੋਈ ਪਰਸਨਲ ਬੈਨੀਫਿਟ ਹੈ। ਅਸੀਂ ਕਹਿੰਦੇ ਆ ਵੀ ਯਾਰ ਜੇ ਇਹ ਦਰਖਤ ਇੰਨੇ ਸੋਹਣੇ ਆ, ਛਾਂ, ਲੋਕ ਪਤਾ ਨਹੀਂ ਕੌਣ ਇਹਦੀ ਛਾਵੇਂ ਬਹਿੰਦਾ, ਕੋਈ ਇਹਦੀ ਛਾਵੇਂ ਗੱਡੀ ਲਾਉਂਦਾ, ਕੋਈ ਇਹਦੇ ਜਿਹੜਾ ਆਕਸੀਜਨ ਛੱਡੀ ਹੋਈ ਹੈ, ਕਿੰਨੇ ਲੋਕਾਂ ਨੂੰ ਇਹ ਸਾਹ ਦਿੰਦੀ ਹੈ। ਸਾਨੂੰ ਤਾਂ ਪਤਾ ਨਹੀਂ ਇੱਥੋਂ ਦੀ ਲੰਘਾਂਗੇ ਕਿ ਨਹੀਂ ਲੰਘਣਾ, ਕਿ ਨਾ ਘਰ ਹੈ ਨਾ ਇੱਥੇ ਨੇੜੇ ਕੋਈ ਰਹਿਣਾ। ਸਾਡਾ ਮਕਸਦ ਸਿਰਫ ਇਹ ਹੈ ਕਿ ਯਾਰ ਰੁੱਖ ਬਚਾਓ, ਜ਼ਿੰਦਗੀ ਬਚਾਓ। ਇੱਕ ਰੁੱਖ ਹੈ ਜਿਹੜਾ ਉਹ ਤੁਹਾਨੂੰ ਜ਼ਿੰਦਗੀ ਦਿੰਦਾ ਹੈ, ਜਦੋਂ ਬੱਚਾ ਜੰਮ ਜਾਂਦਾ ਉਹਦੇ ਉਦੋਂ ਨਿੰਮ ਬੰਨ੍ਹਣੀ ਵੇਲੇ ਵੀ ਦਰਖਤ ਕੰਮ ਆਉਂਦਾ, ਤੇ ਜਦੋਂ ਬਜ਼ੁਰਗ ਹੋ ਕੇ ਮਰ ਜਾਂਦਾ ਉਦੋਂ ਵੀ ਉਹਦੇ ਲੱਕੜ ਜਿਹੜੀ ਕੰਮ ਆਉਂਦੀ ਆ, ਫੇਰ ਉਹ ਰੁਖਸਤ ਹੁੰਦਾ। ਤਾਂ ਸਾਡਾ ਰੁੱਖ ਹੈ ਜਿਹੜਾ, ਉਹ ਸਾਡਾ ਜੀਵਨ ਹੈ। ਪਰ ਇੱਥੇ ਜਿਹੜੇ ਰੁੱਖ ਹੈ ਹਰੇ ਭਰੇ ਕੱਟੇ ਆ, ਅਸੀਂ ਕੱਲ੍ਹ ਦੇ ਕਲਪੀ ਜਾਂਦੇ ਆ। ਸਾਡੀ ਪੂਰੀ ਟੀਮ ਰਖਵਾਲੇ ਰੁੱਖਾਂ ਦੇ ਇੱਥੇ ਕੱਲ੍ਹ ਦੀ ਖੜੀ ਆ, ਰਾਤ ਪਹਿਰਾ ਦਿੱਤਾ, ਹੁਣ ਵੀ ਅਸੀਂ ਬੈਠੇ ਆ, ਧਰਨਾ ਲੱਗਿਆ ਹੋਇਆ। ਸਾਰੀ ਟੀਮ ਸਮਾਜ ਸੇਵੀ, ਜਿਹੜੇ ਵਾਤਾਵਰਨ ਪ੍ਰੇਮੀ ਹੈ, ਭਾਈ ਮਤੀ ਦਾਸ ਗੁਰਦੁਆਰਾ ਕਮੇਟੀ, ਭਾਈ ਮਤੀ ਦਾਸ ਦੇ ਬਸ਼ਿੰਦੇ ਤੇ ਹੋਰ ਰਾਹਗੀਰ ਜਿਹੜੇ ਨੇੜੇ ਕੋਈ ਹਰਬੰਸ ਨਗਰ ਹੈ ਜਾਂ ਕੋਈ ਜੋਗਾ ਨਗਰ ਹੈ, ਉਹ ਸਾਰੇ ਲੋਕ ਜਿਨ੍ਹਾਂ ਨੂੰ ਜੇ ਇੱਥੋਂ ਤੱਕ ਵੀ ਇਹ ਵੀ ਲੋਕ ਤੁਰੇ ਜਾਂਦੇ ਵੀ ਰੁਕ ਜਾਂਦੇ ਆ, ਉਹ ਹੌਕਾ ਭਰਦੇ ਆ, ਓਏ ਆਹ ਕੀ ਹੋ ਗਿਆ, ਓਏ ਐਡੇ ਸੋਹਣੇ ਦਰਖਤ ਕੱਟਤੇ ਯਾਰ। ਅਸੀਂ ਕਹੀਏ ਤਾਂ ਪੰਜ ਹੀ ਆ, ਹਜੇ ਪੱਚੀ ਹੋਰ ਕੱਟਣੇ ਆ। ਤਾਂ ਅਸੀਂ ਇਹ ਜਿਹੜੀ ਨਿੰਦਿਆ ਕਰਦੇ ਆ ਇਸ ਸਿਸਟਮ ਦੀ, ਇਸ ਸਮਾਜ ਦੀ, ਜਿਹੜੇ ਇਹ ਜਿਨ੍ਹਾਂ ਨੇ ਇਹ ਇਹ ਸਮਾਜ ਮਤਲਬ ਜਿਹੜੇ ਲੋਕ ਸਿਰਫ ਆਪ ਦਾ ਬੈਨੀਫਿਟ ਲੱਭਦੇ ਆ, ਇਹ ਵਪਾਰੀ ਜਿਹੜੇ ਲੋਕ ਆ, ਇਹਨਾਂ ਨੂੰ ਲੱਗਦਾ ਵੀ ਸਾਡਾ ਆਹ ਜਿਹੜਾ ਫਰੰਟ ਨਹੀਂ ਦਿਖਦਾ, ਇਹਦੇ ਕਰਕੇ ਜਿਹੜਾ ਹੈਗਾ ਇਹ ਸਾਰੇ ਇਕੱਠੇ ਹੋ ਗਏ। ਜਿਹੜੇ ਵਾਤਾਵਰਨ ਇਕੱਠੇ ਪ੍ਰੇਮੀ ਹੋਏ ਆ, ਉਹਨਾਂ ਦਾ ਇੱਕ ਅਲੱਗ ਰੁਤਬਾ ਹੈ, ਉਹਨਾਂ ਦੀ ਇੱਕ ਅਲੱਗ ਅਲੱਗ ਸੁਸਾਇਟੀ ਹੈ, ਅਲੱਗ ਸਮਾਜ ਹੈ। ਜਿਹੜੇ ਸਮਾਜ ਦਾ ਘਾਣ ਕਰਨ ਵਾਲੇ ਇੱਕੋ ਬਰਾਬਰ ਪੈਰਲਲ ਚੱਲ ਰਹੇ ਆ ਸਮਾਜ ਲੈ ਕੇ, ਤਾਂ ਅਸੀਂ ਉਹਨਾਂ ਦਾ ਵਿਰੋਧ ਕਰਦੇ ਆ। ਉਦੋਂ ਤੱਕ ਧਰਨਾ ਰਹੂਗਾ ਜਦੋਂ ਤੱਕ ਇਹਦੀ ਪਰਮਿਸ਼ਨ ਕੈਂਸਲ ਨਹੀਂ ਹੁੰਦੀ। ਜਿਹਨਾਂ ਨੇ ਪਰਮਿਸ਼ਨ ਦਿੱਤੀ ਆ ਉਹਨਾਂ ਨੂੰ ਸਮਾਜ ਦੇ ਸਾਹਮਣੇ ਨੰਗਾ ਨਹੀਂ ਕੀਤਾ ਜਾਂਦਾ, ਇੱਥੇ ਦਰਖਤ ਨਵੇਂ ਨਹੀਂ ਲਾਏ ਜਾਂਦੇ, ਅਸੀਂ ਓਨਾ ਚਿਰ ਆਪਦਾ ਧਰਨਾ ਨਹੀਂ ਚੱਕਦੇ।
ਕੀ ਨਾਮ ਹੈ ਜੀ ਤੇ ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਸੋਨੀਆ ਨਈਅਰ ਹੈ ਜੀ। ਅਸੀਂ ਕੱਲ੍ਹ ਦੇ ਇੱਥੇ ਸੰਘਰਸ਼ ਕਰ ਰਹੇ ਹਾਂ ਤੇ ਆਹ ਜਿਹੜੇ ਪੇੜ ਕੱਟੇ ਗਏ, ਸਾਨੂੰ ਇਹਨਾਂ ਦਾ ਬਹੁਤ ਜ਼ਿਆਦਾ ਦੁੱਖ ਹੋਇਆ। ਅਸੀਂ ਵੀ ਦੇਖ ਕੇ ਵੀਡੀਓ ਅਸੀਂ ਆਏ ਹਾਂ। ਪਹਿਲਾਂ ਤਾਂ ਤੁਹਾਡੇ ਪੱਤਰਕਾਰਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇਹ ਕਵਰੇਜ ਕਰ ਰਹੇ ਹੋ ਔਰ ਲੋਕਾਂ ਤੱਕ ਸਾਡੀ ਆਵਾਜ਼ ਪਹੁੰਚਾ ਰਹੇ ਹੋ। ਤਾਂ ਦੀ ਇੱਥੇ ਲੋਕ ਜਾਗਰੂਕ ਹੋ ਕੇ ਬਹੁਤ ਸਾਰੇ ਲੋਕ ਆ ਰਹੇ ਹੈ ਤੇ ਅਸੀਂ ਪੂਰਾ ਸੰਘਰਸ਼ ਕਰਾਂਗੇ, ਇਹਨਾਂ ਨੂੰ ਬਚਾਵਾਂਗੇ। ਦਰਖਤਾਂ ਨੂੰ ਅਸੀਂ ਕਿਸੇ ਹਾਲ 'ਚ ਕੱਟਣ ਨਹੀਂ ਦੇਣਾ।
ਲੇਡੀਜ਼ ਵੀ ਕਾਫੀ ਆ ਰਹੇ ਨੇ, ਭੈਣ ਜੀ ਹੁਣੀ ਵੀ ਆਏ ਆ। ਲੱਗਦਾ ਤੁਸੀਂ ਹੋਰ ਵੀ ਜਿਹੜੀਆਂ ਔਰਤਾਂ ਬੀਬੀਆਂ ਘਰਾਂ 'ਚ ਬੈਠੇ ਨੇ, ਗਮਲਿਆਂ 'ਚ ਲਾ ਰਹੇ ਨੇ ਦਰਖਤ, ਉਹਨਾਂ ਨੂੰ ਵੀ ਇੱਥੇ ਆਉਣਾ ਚਾਹੀਦਾ।
ਬਿਲਕੁਲ ਆਉਣਾ ਚਾਹੀਦਾ। ਅਸੀਂ ਤਾਂ ਸੱਦਾ ਦਿੰਦੇ ਹਾਂ ਤੁਹਾਡੇ ਮਾਧਿਅਮ ਨਾਲ ਕਿ ਇੱਥੇ ਸਾਰੀਆਂ ਲੇਡੀਜ਼ ਆਣ, ਆ ਕੇ ਵੀ ਉਹ ਉਹ ਕਿਉਂਕਿ ਦੇਖੋ ਦਰਖਤਾਂ ਦਾ ਕੋਈ ਇਹ ਤਾਂ ਹੈ ਨਹੀਂ ਕਿ ਲੇਡੀਜ਼ ਨੂੰ ਫਾਇਦਾ ਨਹੀਂ ਜਾਂ ਜੈਂਟਸ ਨੂੰ ਹੀ ਫਾਇਦਾ, ਇਹ ਤਾਂ ਸਾਰਿਆਂ ਨੂੰ ਫਾਇਦਾ, ਆਪਣੇ ਮਨੁੱਖਤਾ ਨੂੰ ਫਾਇਦਾ। ਸੋ ਮਨੁੱਖਤਾ ਦੇ ਰਾਖੇ ਲਈ, ਰੁੱਖਾਂ ਦੇ ਰਾਖੇ ਲਈ ਇੱਥੇ ਜ਼ਰੂਰ ਆਉਣਾ ਚਾਹੀਦਾ।
ਸੋ ਇਹ ਸਨ ਜਿਹੜੇ ਵਾਤਾਵਰਨ ਪ੍ਰੇਮੀ ਆ ਜਾਂ ਸਮਾਜ ਸੇਵੀ ਆ, ਜਥੇਬੰਦੀਆਂ ਦੇ ਕੁਝ ਵੈਸੇ ਜਿਹੜੇ ਵਸਨੀਕ ਆ ਇੱਥੇ ਪਹੁੰਚੇ ਨੇ। ਜਿਹੜੇ ਤੀਹ ਦਰਖਤ ਆ ਜਿਨ੍ਹਾਂ ਦੀ ਸਰਕਾਰ ਵੱਲੋਂ ਮਨਜ਼ੂਰੀ ਦਿੱਤੀ ਗਈ ਆ, ਉਹਨਾਂ ਨੇ ਉਸ ਮਨਜ਼ੂਰੀ ਨੂੰ ਰੱਦ ਕਰਨ ਵਾਸਤੇ ਤੇ ਜਿਹੜੇ ਮਨਜ਼ੂਰੀ ਦੇਣ ਵਾਲੇ ਅਧਿਕਾਰੀ ਆ ਉਹਨਾਂ ਦੇ ਖਿਲਾਫ ਕਾਰਵਾਈ ਨੂੰ ਲੈ ਕੇ ਸੰਘਰਸ਼ ਵਿੱਢਿਆ ਸੀ। ਅੱਜ ਤਹਿਸੀਲਦਾਰ ਸਾਹਿਬ ਇੱਥੇ ਆਏ ਸੀ, ਉਹਨਾਂ ਨੇ ਡੀ ਸਾਹਿਬ ਨਾਲ ਕਿਹਾ ਕਿ ਗੱਲਬਾਤ ਕਰਦੇ ਹਾਂ, ਉਸ ਤੋਂ ਬਾਅਦ ਕੀ ਫੈਸਲਾ ਆਉਂਦਾ ਉਹ ਦੇਖਣਾ ਹੋਵੇਗਾ। ਤੁਸੀਂ ਦੇਖ ਰਹੇ ਹੋ Kalyan T V Punjab ਤੇ ਮੈਂ ਹਰਸ਼ਪਾਲ ਸਿੰਘ।